ਅ, ਜਿਹੜਾ ਤੁਸੀਂ ਰਿਕਾਰਡ ਬਣਾਇਆ ਸੀਗਾ, ਕਿੰਨੇ Push-Ups ਲਗਾਏ ਸੀਗੇ?
पाँच सौ छः सौ लगा लेता हूँ।
ਲਗਾ ਲੈਂਦੇ ਹੋ?
एक्सरसाइज करता हूँ, फिर बाद में कहता हूँ पापा को कुछ भूख लगी है खा लूँ, फिर पापा खा देते हैं।
ਫਿਰ ਬਾਅਦ में ਖਾਤੇ ਹੋ।
ਬੱਚੇ ਦਾ ਇੰਟਰਸਟ ਹੈ, ਫਾਦਰ ਨੂੰ ਦੇਖ ਕੇ ਥੋੜ੍ਹਾ ਬਹੁਤ ਮੋਟੀਵੇਟ ਹੋਇਆ ਸੀਗਾ ਕਿ ਪਾਪਾ ਮੈਂ ਵੀ ਕਰਨਾ ਹੈ, ਜਿੱਦਾਂ ਉਹਦੇ ਫਾਦਰ ਮਤਲਬ ਕਰਦੇ ਸੀਗੇ ਐਕਸਰਸਾਈਜ਼ ਵਗੈਰਾ, ਉਹਨਾਂ ਨੂੰ ਦੇਖ ਕੇ ਹੀ ਮਤਲਬ ਇਹਨੇ ਸਟਾਰਟ ਕੀਤਾ ਆ ਅਤੇ ਬਹੁਤ ਮੋਟੀਵੇਟ ਹੋਇਆ ਉਹਨਾਂ ਤੋਂ। ਇਹਦਾ ਇੰਟਰਸਟ ਹੈ, ਮਤਲਬ ਹਰ ਚੀਜ਼ ਨਾਲ ਇਹਨੇ ਥੋੜ੍ਹਾ ਬਹੁਤ ਪੰਗਾ ਲੈ ਕੇ ਦੇਖਣਾ ਹੀ ਹੈ। ਮਤਲਬ ਜੇ ਤੁਸੀਂ ਕਹਿ ਦੋ ਨਾ ਬੱਚੇ ਨੂੰ ਕੁਛ ਨਾ ਕੁਛ, ਆਪਣਾ ਹੀ ਇੰਟਰਸਟ ਹੈ ਉਹਦਾ, ਉਹਦਾ ਆਪਣਾ ਹੀ ਇੰਟਰਸਟ ਹੈ ਇਸ ਚੀਜ਼ਾਂ ਵਿੱਚ। ਕੌਨਫੀਡੈਂਸ ਹੈਗਾ ਆ, ਕਰਨਾ ਹੈ, ਮੇਰੇ ਕੋਲ ਕਰਨਾ। ਅਗਰ ਮਤਲਬ ਇਹਨੂੰ ਕਹਿ ਵੀ ਦੋ ਕਿ ਬੇਟਾ ਬਸ ਅਬ ਹੋ ਗਏ ਆ, ਪੰਜ ਸੌ ਹੋ ਗਏ, ਨਹੀਂ, ਆਈ ਮਤਲਬ ਕਹੂਗਾ ਮੈਂ ਹੋਰ ਕਰਨੇ ਆ। ਉਹਨੂੰ ਪਤਾ ਹੈ ਕਿ ਜੇ ਮੈਨੂੰ ਪੇਨ ਹੁੰਦਾ, ਕਿਸੇ ਚੀਜ਼ ਤੋਂ ਸੱਟ ਲੱਗ ਜਾਂਦੀ ਹੈ, ਤਾਂ ਉਹਨੂੰ ਉਹਨੇ ਜੇ ਤੁਸੀਂ ਉਹਨੂੰ ਕੁਐਸਚਨ ਕਰੋਗੇ ਤਾਂ ਉਹਨੇ ਕਹਿਣਾ ਇਹ ਮੇਰਾ ਫਰੈਂਡ ਆ।
ਹੂੰ, ਗੁੱਡ।
ਜੇ ਉਹਨੂੰ ਪੁੱਛੋਗੇ ਨਾ ਨੌਰਵੀ ਪੇਨ ਹੋ ਰਿਹਾ ਜਾਂ ਤੈਨੂੰ ਦਰਦ ਹੋ ਰਿਹਾ, ਤਾਂ ਨਹੀਂ, ਉਹਨੇ ਕਹਿਣਾ ਹੈ ਮੇਰਾ ਫਰੈਂਡ ਆ। ਕਿ ਪਾਪਾ ਮੈਨੂੰ ਵੀ, ਪਾਪਾ ਦੇ ਆਪਣੇ ਸ਼ੋਲਡਰਸ ਤੇ ਹੱਥ ਲਗਾਏਗਾ, ਇਤਨੇ ਸ਼ੋਲਡਰਸ ਐਸੇ ਕਰਨੇ ਆ, ਬਾਈਸੈਪਸ ਐਸੇ ਕਰਨੇ ਆ, ਮੇਰੇ ਕੋ ਵੀ ਟ੍ਰਾਈਸੈਪਸ ਐਸੇ ਕਰਨੇ ਆ। ਇਹਦਾ ਮਨ ਤਾਂ ਹੈਗਾ, ਇਹਨੂੰ ਪੁੱਛਿਆ ਤੈਨੂੰ ਬਾਕਸਿੰਗ ਅੱਛੀ ਲੱਗਦੀ ਹੈ, ਤਾਂ ਕਹਿੰਦਾ ਹਾਂ ਮੇਰੇ ਕੋ ਅੱਛੀ ਲੱਗਦੀ ਹੈ। ਚੱਲ ਰਹੀ ਹੈ ਇਹਦੀ, ਉਹਦੀ ਵੀ ਥੋੜ੍ਹੀ ਬਹੁਤ ਟ੍ਰੇਨਿੰਗ ਚੱਲਦੀ ਹੈ ਨਾਲ।
ਸਤਿ ਸ਼੍ਰੀ ਅਕਾਲ, Daily Post Punjabi ਦੇਖ ਰਹੇ ਹੋ ਤੁਸੀਂ, ਮੈਂ ਹਾਂ ਗੁਰਦੀਪ ਸਿੰਘ ਲੰਮੇ। ਅਕਸਰ ਹੀ ਤੁਹਾਨੂੰ ਅਜਿਹੀਆਂ ਸਟੋਰੀਜ਼ ਲੈ ਕੇ ਹਾਜ਼ਰ ਹੁੰਦਾ ਜਿਨ੍ਹਾਂ ਦੇ ਵਿੱਚ ਬੱਚਿਆਂ ਦੇ ਵੱਲੋਂ ਰਿਕਾਰਡਸ ਕਾਇਮ ਕੀਤੇ ਜਾਂਦੇ ਨੇ, ਤੇ ਇਸੇ ਤਰੀਕੇ ਦੇ ਨਾਲ ਅੱਜ ਲੁਧਿਆਣੇ ਦੇ ਇੱਕ ਬੱਚੇ ਦੇ ਨਾਲ ਤੁਹਾਡੀ ਮੁਲਾਕਾਤ ਕਰਵਾਵਾਂਗੇ, ਜਿਹੜਾ ਬੱਚਾ Push-Ups ਵੀ ਲਗਾ ਲੈਂਦਾ ਹੈ, ਨਾਲ ਦੀ ਨਾਲ ਪੜ੍ਹਾਈ ਵੀ ਕਰ ਰਿਹਾ ਤੇ ਸਪੋਰਟਸ ਦੇ ਵਿੱਚ ਵੀ ਅ, ਜਿਹੜੀ ਉਸ ਨੂੰ ਕਹਿ ਸਕਦੇ ਹਾਂ ਕਿ ਇੰਡਿਓਰੈਂਸ ਦੇ ਵਿੱਚ ਜਾਂ ਫਿਰ ਹੋਰ ਸਟਰੈਂਥ ਜਿਹੜੀ ਹੁੰਦੀ ਹੈ ਉਹਦੇ ਵਿੱਚ ਮਹਾਰਤ ਹਾਸਲ ਕਹਿ ਲਓ ਵੀ ਹੈ। ਔਰ ਦੂਸਰੇ ਪਾਸੇ ਜੇ ਨੌਜਵਾਨਾਂ ਦੀ ਗੱਲ ਕੀਤੀ ਜਾਵੇ ਤਾਂ ਨੌਜਵਾਨ ਅਜਿਹੇ ਵੀ ਹੈਗੇ ਨੇ ਜਿਹੜੇ ਇਸ ਦਾ ਮੁਕਾਬਲਾ ਨਹੀਂ ਕਰ ਸਕਦੇ ਹੈਗੇ। ਤਾਂ ਇਸ ਬੱਚੇ ਦੇ ਵੱਲੋਂ ਇੱਕ ਰਿਕਾਰਡ ਕਾਇਮ ਕੀਤਾ ਗਿਆ ਹੈ। ਇਸ ਰਿਕਾਰਡ ਨੂੰ ਕਾਇਮ ਕਰਨ ਦੇ ਵਿੱਚ ਉਹਦੇ ਮਾਤਾ-ਪਿਤਾ ਦਾ ਬਹੁਤ ਹੱਥ ਹੈ ਕਿ ਉਹਨਾਂ ਨੇ ਇਸ ਨੂੰ ਸਿਖਾਇਆ, ਸਿੱਖਿਆ ਦਿੱਤੀ, ਤੇ ਗੱਲਬਾਤ ਵੀ ਕਰਦੇ ਹਾਂ। ਅ, ਕੀ ਨਾਮ ਹੈ ਬੇਟਾ ਤੁਹਾਡਾ?
नॉर्वी।
ਨੌਰਵੀ। ਅੱਛਾ, ਅ, ਜਿਹੜਾ ਤੁਸੀਂ ਰਿਕਾਰਡ ਬਣਾਇਆ ਸੀਗਾ, ਕਿੰਨੇ Push-Ups ਲਗਾਏ ਸੀਗੇ?
पाँच सौ।
ਪੰਜ ਸੌ ਲਗਾਏ ਸੀਗੇ ਕਿ ਛੇ ਸੌ ਲਗਾਏ ਸੀ?
छः सौ भी लगा लेता हूँ।
ਲਗਾ ਲੈਂਦੇ ਹੋ? ਅੱਛਾ, ਤਾਂ ਥਕਾਵਟ ਨਹੀਂ ਹੁੰਦੀ ਤੁਹਾਨੂੰ?
नहीं।
ਬਿਲਕੁਲ ਵੀ ਨਹੀਂ?
नहीं, मैं उसको थकना नहीं बोलते, उसको फ्रेंड बोलते हैं।
हम्म अच्छा, जब आप ल- लगाते थे, Push-Ups लगाते थे, पापा क्या कहते थे आपको?
पापा कहते थे चल अगर तूने एक बार में लगा दी मैं कुछ दूंगा, कुछ दूंगा।
हम्म हम्म अच्छा।
तो मैं तब मैंने लगा दिए।
आपके फ्रेंड्स भी लगाते हैं?
मैं मैं सिखाता नहीं हूँ उनको।
हाँ, नहीं लगाते, वो भी लगाते नहीं है ऐसे? बिल्कुल भी नहीं। अच्छा, इतनी स्ट्रेंथ आप लेकर आते हो, है ना? आप Push-Ups भी लगा रहे हो, पढ़ा पढ़ाई भी करते हो, स्टडी भी कर रहे हो ना साथ में?
कर रहा हूँ।
हम्म, कौन सी क्लास में हो आप?
यू के जी।
कौन सा स्कूल है?
B C M.
अच्छा, वहाँ पे जो टीचर्स हैं आपको कहते होंगे ना भी आप स्पोर्ट्स में कितने अच्छे हो?
कह, कहते होते हैं।
करते हैं बात। इसके साथ और क्या क्या करते हो आप?
और मैं बाकी मैं स्कूल से आके पनीर खाता हूँ।
हम्म।
पापा पनीर ना पहले नहीं खाता, पहले मैं एक्सरसाइज करता हूँ, फिर बाद में कहता हूँ पापा को कुछ भूख लगी है खा लूँ, फिर पापा खाने देते हैं।
हम्म। फिर बाद में खाते हो? डाइट कौन बताता है? डाइट पापा बताते हैं, मम्मा बताते हैं?
पापा।
पापा बताते हैं। <laughs> मम्मा क्या कराए, पढ़ाई करवाते हैं, बाद में स्टडी करवाते हैं?
हम्म।
ਠੀਕ। ਤਾਂ ਇਹਨਾਂ ਦੇ ਮਾਤਾ ਵੀ ਮੌਜੂਦ ਨੇ, ਮਦਰ ਮੌਜੂਦ ਨੇ, ਗੱਲਬਾਤ ਕਰਦੇ ਆ। ਤਾਂ ਇਸ ਬੱਚੇ ਦੇ ਮਦਰ ਮੌਜੂਦ ਨੇ, ਗੱਲਬਾਤ ਕਰਦੇ ਆ। ਮੈਮ, ਜਿਸ ਤਰੀਕੇ ਦੇ ਨਾਲ ਬੱਚੇ ਦਾ ਮਾਈਂਡ ਸੈੱਟ ਕੀਤਾ ਹੋਇਆ ਨਾ ਵੀ ਐਂਡਿਓਰੈਂਸ ਬਹੁਤ ਹੈ ਇਸ ਬੱਚੇ ਦੇ ਵਿੱਚ ਨਾ, ਪੜ੍ਹਾਈ ਵੀ ਕਰਨੀ ਹੈ, ਨਾਲ ਸਪੋਰਟਸ ਵੀ ਖੇਡਣੀ ਹੈ ਨਾ, ਤੇ ਇੰਨਾ ਕੁਝ ਕਰਨਾ, ਤੇ ਇਹ ਸਭ ਕੁਝ ਕਿਵੇਂ ਹੈਂਡਲ ਕੀਤਾ ਜਾਂਦਾ?
ਹੈਂਡਲ ਬਸ ਬੱਚੇ ਦਾ ਇੰਟਰਸਟ ਹੈ। ਫਾਦਰ ਨੂੰ ਦੇਖ ਕੇ ਥੋੜ੍ਹਾ ਬਹੁਤ ਮੋਟੀਵੇਟ ਹੋਇਆ ਸੀਗਾ ਕਿ ਪਾਪਾ ਮੈਂ ਵੀ ਕਰਨਾ ਹੈ, ਜਿੱਦਾਂ ਉਹਦੇ ਫਾਦਰ ਮਤਲਬ ਕਰਦੇ ਸੀਗੇ ਐਕਸਰਸਾਈਜ਼ ਵਗੈਰਾ, ਉਹਨਾਂ ਨੂੰ ਦੇਖ ਕੇ ਹੀ ਮਤਲਬ ਇਹਨੇ ਸਟਾਰਟ ਕੀਤਾ ਆ ਅਤੇ ਬਹੁਤ ਮੋਟੀਵੇਟ ਹੋਇਆ ਉਹਨਾਂ ਤੋਂ।
ਹੂੰ।
ਸਟੱਡੀ 'ਚ ਵੀ ਬਹੁਤ ਅੱਛਾ ਆ, ਸਕੂਲ ਜਾਂਦਾ ਆ, ਆਉਂਦਾ ਆ, ਫਿਰ ਪਾਪਾ ਨਾਲ ਐਕਸਰਸਾਈਜ਼ ਕਰਦਾ ਆ।
ਹੂੰ।
ਬਸ ਉਹਦਾ ਇੰਟਰਸਟ ਹੈ। ਉਹ ਜਿੱਥੇ ਉਹਨੂੰ ਕਿਤੇ ਅਸੀਂ ਘੁੰਮਣ ਵੀ ਬੱਚਿਆਂ ਨਾਲ ਜਾਵੇ ਤਾਂ ਉਹਦਾ ਇੰਟਰਸਟ ਹੁੰਦਾ, ਬੱਚੇ ਖੇਲ ਰਹੇ ਹੁੰਦੇ ਆ ਔਰ ਇਹਨੇ ਆਪਣੀ ਐਕਸਰਸਾਈਜ਼ਿਸ ਕਰਨੀਆਂ ਹੁੰਦੀਆਂ।
<laughs> ਘਰ ਦੇ ਵਿੱਚ ਜ- ਜਿਵੇਂ ਨਾ ਦੇਖਿਆ ਵੀ ਬਹੁਤ ਐਕਟਿਵ ਹੈ ਇਹ, ਬਹੁਤ ਜ਼ਿਆਦਾ ਹੈ ਨਾ, ਵੀ ਜਿਸ ਤਰ੍ਹਾਂ Push-Ups ਵੀ ਲਗਾ ਰਿਹਾ, ਬਾਕੀ ਚੀਜ਼ਾਂ ਕਰਦਾ ਪਿਆ ਵਾ, ਤਾਂ ਐਦਾਂ ਬੱਚੇ ਅਕਸਰ ਕਰ ਨਹੀਂ ਪਾਉਂਦੇ ਹੈਗੇ।
ਹਾਂਜੀ। ਨਹੀਂ, ਇਹਦਾ ਇੰਟਰਸਟ ਹੈ, ਮਤਲਬ ਹਰ ਚੀਜ਼ ਨਾਲ ਇਹਨੇ ਥੋੜ੍ਹਾ ਬਹੁਤ ਪੰਗਾ ਲੈ ਕੇ ਦੇਖਣਾ ਹੀ ਹੈ। ਮਤਲਬ ਜੇ ਤੁਸੀਂ ਕਹਿ ਦੋ ਨਾ ਬੱਚੇ ਨੂੰ ਕੁਛ ਨਾ ਕੁਛ ਆਪਣਾ ਹੀ ਇੰਟਰਸਟ ਹੈ ਉਹਦਾ, ਉਹਦਾ ਆਪਣਾ ਹੀ ਇੰਟਰਸਟ ਹੈ ਇਸ ਚੀਜ਼ਾਂ ਵਿੱਚ।
ਹੂੰ। ਹੂੰ।
ਕੌਨਫੀਡੈਂਸ ਹੈਗਾ ਆ, ਕਰਨਾ ਹੈ, ਮੇਰੇ ਕੋਲ ਕਰਨਾ। ਅਗਰ ਮਤਲਬ ਇਹਨੂੰ ਕਹਿ ਵੀ ਦੋ ਕਿ ਬੇਟਾ ਬਸ ਅਬ ਹੋ ਗਏ ਆ, ਪੰਜ ਸੌ ਹੋ ਗਏ, ਨਹੀਂ ਆਈ ਮਤਲਬ ਕਹੂਗਾ ਮੈਂ ਹੋਰ ਕਰਨੇ ਆ, ਮੈਨੂੰ ਹੋਰ ਕਰਨ ਦਿਓ।
ਹੂੰ।
ਆਪਣਾ ਉਹਦਾ ਆਪਣਾ ਇੰਟਰਸਟ ਹੀ ਬਹੁਤ ਹੈ ਬੱਚੇ ਦਾ।
ਇਹ ਜਿਵੇਂ ਕਿ ਮਾਪੇ ਹੁੰਦੇ ਨੇ ਨਾ, ਬੱਚਾ ਕਿਤੇ ਇੰਨਾ ਜ਼ਿਆਦਾ ਐਕਟਿਵ ਹੁੰਦਾ ਵਾ, ਸ਼ਰਾਰਤਾਂ ਕਰਦਾ ਨਾ, ਸੱਟ ਪੇਟ ਲੱਗਦੀ ਰਹਿੰਦੀ ਹੈ, ਤਾਂ ਅ, ਇੱਕ ਮਾਂ ਦਾ ਵੀ ਜਿਗਰਾ ਹੁੰਦਾ ਨਾ ਵੀ ਬੱਚੇ ਦੇ ਸੱਟ ਲੱਗ ਗਈ ਤਾਂ ਮੈਂ ਕੀ ਕਰੂੰ ਨਾ, ਵੀ ਰੋਕਦੇ ਟੋਕਦੇ ਹੁੰਦੇ ਨੇ, ਤੇ ਇੱਦਾਂ ਤਾਂ ਨਹੀਂ ਕਦੇ ਰੋਕ ਕੇ ਟੋਕੇ ਕਦੇ?
ਨਹੀਂ, ਰੋਕਿਆ ਟੋਕਿਆ ਨਹੀਂ ਉਹਨੂੰ। ਐਕਚੁਅਲੀ ਉਹਨੂੰ ਪਤਾ ਹੈ ਕਿ ਜੇ ਮੈਨੂੰ ਪੇਨ ਹੁੰਦਾ, ਕਿਸੇ ਚੀਜ਼ ਤੋਂ ਸੱਟ ਲੱਗ ਜਾਂਦੀ ਹੈ, ਤਾਂ ਉਹਨੂੰ ਉਹਨੇ ਜੇ ਤੁਸੀਂ ਉਹਨੂੰ ਕੁਐਸਚਨ ਕਰੋਗੇ ਤਾਂ ਉਹਨੇ ਕਹਿਣਾ ਇਹ ਮੇਰਾ ਫਰੈਂਡ ਆ।
ਹੂੰ।
ਜੇ ਉਹਨੂੰ ਪੁੱਛੋਗੇ ਨਾ ਨੌਰ ਵੀ ਪੇਨ ਹੋ ਰਿਹਾ ਜਾਂ ਤੈਨੂੰ ਦਰਦ ਹੋ ਰਿਹਾ, ਤਾਂ ਨਹੀਂ, ਉਹਨੇ ਕਹਿਣਾ ਇਹ ਮੇਰਾ ਫਰੈਂਡ ਆ।
ਬੋਲਿਆ। ਇਹ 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 ਵਰਡ ਕਿਹਨੇ ਸਿਖਾਇਆ ਸੀਗਾ ਇਹ?
ਇਹ ਤਾਂ ਪਾਪਾ ਹੀ ਕਰਦੇ ਆ ਸਾਰਾ ਕੁਝ।
ਅੱਛਾ, ਇਹ ਫਾਦਰ ਸਾਹਿਬ ਜਿਵੇਂ ਐਕਸਰਸਾਈਜ਼ ਲਗਾਉਂਦੇ ਸੀਗੇ ਜਾਂ ਉਹ ਵੀ ਐਕਟੀਵਿਟੀਜ਼ ਇੱਦਾਂ ਦੀਆਂ ਕਰਦੇ ਹੋਣਗੇ, ਯਾਨੀ ਕਿ ਉਸ ਨੂੰ ਸਿ- ਅ, ਸਿੱਖ ਕੇ ਅੱਗੇ ਮਤਲਬ ਵਧਣ ਦੀ ਕੋਸ਼ਿਸ਼ ਕਰ ਰਿਹਾ ਬੱਚਾ।
ਹਾਂਜੀ ਹਾਂਜੀ। ਹਾਂਜੀ ਹਾਂਜੀ, ਉਹਨਾਂ ਨੂੰ ਦੇਖ ਕੇ ਹੀ ਕਿਹਾ ਕਿਆ ਕਰਦਾ ਸੀਗਾ ਕਿ ਪਾਪਾ ਮੈਨੂੰ ਵੀ, ਪਾਪਾ ਦੇ ਆਪਣੇ ਸ਼ੋਲਡਰਸ 'ਤੇ ਹੱਥ ਲਗਾਏਗਾ, ਇਤਨੇ ਸ਼ੋਲਡਰਸ ਐਸੇ ਕਰਨੇ ਆ, ਬਾਈਸੈਪਸ ਐਸੇ ਕਰਨੇ ਆ, ਮੇਰੇ ਕੋ ਵੀ ਟਰਾਈਸੈਪਸ ਐਸੇ ਕਰਨੇ ਆ। ਬਸ ਫਿਰ ਪਾਪਾ ਦੇ ਉਹਨਾਂ ਨੂੰ ਪਤਾ ਲੱਗ ਗਿਆ ਵੀ ਇਹਦਾ ਵੀ ਇੰਟਰਸਟ ਹੈਗਾ ਵਾ, ਤਾਂ ਉਹਨਾਂ ਨੇ ਮੋਟੀਵੇਟ ਕਰਨਾ ਸ਼ੁਰੂ ਕੀਤਾ, ਤਾਂ ਉਹਦਾ ਇੰਟਰਸਟ ਤਾਂ ਬਣ ਗਿਆ ਆਪਣੇ ਆਪ।
ਅੱਛਾ, ਅ, ਜਿਵੇਂ ਅ, ਜੇ ਸਟੱਡੀ ਦੀ ਗੱਲ ਕੀਤੀ ਜਾਵੇ, ਐਜੂਕੇਸ਼ਨ ਦੇ ਵਿੱਚ ਨਾ ਬੱਚੇ ਨੂੰ ਤੋਰਨਾ ਪੈਂਦਾ ਨਾਲ ਦੀ ਨਾਲ, ਤਾਂ ਕਦੇ ਸ਼ਿਕਾਇਤ ਤਾਂ ਨਹੀਂ ਆਈ ਹੈਗੀ ਇਸ ਤਰੀਕੇ ਨਾਲ ਸਕੂਲ ਦੇ ਵਿੱਚੋਂ ਵੀ ਬੱਚਾ ਜਿਹੜਾ ਤੁਹਾਡਾ ਐਕਟੀਵਿਟੀ ਤੇ ਜ਼ੋਰ ਦਿੱਤਾ ਹੋਇਆ ਵਾ, ਪੜ੍ਹਾਈ ਤੇ ਨਹੀਂ ਹੈਗਾ?
ਨਹੀਂ ਨਹੀਂ, ਸਟੱਡੀ 'ਚ ਬਹੁਤ ਅੱਛਾ ਹੈ, ਸਟਾਰ ਲੈ ਕੇ ਆਉਂਦਾ। ਜਿਸ ਦਿਨ ਨਹੀਂ ਸਟਾਰ ਲੈ ਕੇ ਆਏਗਾ, ਉਸ ਦਿਨ ਆਪਣੇ ਆਪ ਹੀ ਥੋੜ੍ਹਾ ਜਿਹਾ ਹੋ ਜਾਂਦਾ, ਮਮਾ ਅੱਜ ਮੇਰੇ ਕੋ ਸਟਾਰ ਨਹੀਂ ਮਿਲਾ, ਅੱਜ ਮੈਂਨੇ ਅੱਛਾ ਹੋਮਵਰਕ ਕੀਆ ਪਰ ਮੈਮ ਨੇ ਸਟਾਰ ਨਹੀਂ ਦਿਆ।
ਹੂੰ
ਨਹੀਂ, ਸਟੱਡੀ 'ਚ ਵੀ ਬਹੁਤ ਅੱਛਾ ਹੈ।
ਯਾਨੀ ਕਿ ਫਿਕਰ ਰਹਿੰਦੀ ਆ ਵੀ ਨਾ ਇਸ ਚੀਜ਼ ਦੀ।
ਨਹੀਂ, ਹਾਂ, ਇਹਦਾ ਮਤਲਬ ਇੰਟਰਸਟ ਹਰ ਚੀਜ਼ 'ਚ ਹੈ। ਮਤਲਬ ਇਹਨੂੰ ਇਹ ਚੀਜ਼ ਹੁੰਦੀ ਹੈ ਕਿ ਲਾਈਕ ਮੈਂ ਜੇ ਇਹਨੂੰ ਕਹਿ ਦੋ ਨਾ ਕਿ ਨੌਰਵੀ ਇਹ ਨਹੀਂ ਕਰਨਾ ਤਾਂ ਇਹ ਹੋਗਾ, ਤਾਂ ਉਹਨੂੰ ਹੁੰਦਾ ਵੀ ਮੈਨੂੰ ਆਹ ਚੀਜ਼ ਕਰਨੀ ਹੈ, ਚਾਹੇ ਉਹ ਸਟੱਡੀ ਹੋਵੇ, ਚਾਹੇ ਐਕਸਰਸਾਈਜ਼ ਹੋਵੇ, ਕੁਛ ਵੀ ਹੋਵੇ, ਉਹਨੂੰ ਉਹਨੇ ਕਰਨਾ ਹੈ ਆਪਣਾ।
ਹੂੰ
ਉਹਦਾ ਮਤਲਬ ਮਾਇੰਡ ਇੱਦਾਂ ਦਾ ਹੈਗਾ, ਥੋੜ੍ਹਾ ਉਹ ਸੋਚ ਕੇ ਚੱਲਦਾ ਵਾ ਕਿ ਹਾਂ, ਮੈਨੂੰ ਸਟੱਡੀ ਕਰਨੀ ਹੈ ਤਾਂ ਮੈਂ ਕਲਾਸ 'ਚ ਵੀ ਫਸਟ ਆਉਣਾ, ਮੈਨੂੰ ਸਾਰਿਆਂ ਨੇ ਪੋ ਕਰਨਾ, ਕਲੈਪਿੰਗ ਕਰਨਗੇ ਤਾਂ ਮੈਨੂੰ ਮਤਲਬ ਹੌਸਲਾ ਮਿਲੇਗਾ।
ਹੌਸਲਾ ਮਿਲੂਗਾ। ਅੱਛਾ।
ਬਹੁਤ ਜ਼ਿਆਦਾ ਉਹਨੂੰ ਇਹ ਇੰਟਰਸਟ ਹੁੰਦਾ ਕਿ ਮੇਰੀ ਥੋੜ੍ਹੀ ਪ੍ਰੇਜ਼ ਮੋਡ ਉਹ ਚਾਹੁੰਦਾ, ਅਟੈਂਸ਼ਨ ਬਹੁਤ ਚਾਹੁੰਦਾ, ਬਹੁਤ ਅਟੈਂਸ਼ਨ ਚਾਹੀਦੀ ਹੁੰਦੀ ਹੈ ਇਹਨੂੰ ਹਰ ਚੀਜ਼ 'ਚ, ਕਿ ਅਟੈਂਸ਼ਨ ਚਾਹੂਗਾ ਤਾਂ ਜ਼ਿਆਦਾ ਕਰੂਗਾ ਸਗੋਂ।
ਹੂੰ ਹੂੰ ਬਿਲਕੁਲ। ਅੱਛਾ, ਤੁਹਾਨੂੰ ਦੱਸ ਦਈਏ ਕਿ ਇਸ ਬੱਚੇ ਨੇ ਛੇ ਸੌ ਜਿਹੜੇ ਆ Push-Ups ਲਗਾਏ ਸੀਗੇ ਤੇ ਰਿਕਾਰਡ ਬਣਾਇਆ ਇਸ ਬੱਚੇ ਨੇ, ਲੁਧਿਆਣਾ ਦਾ ਰਹਿਣ ਵਾਲਾ ਇਹ ਬੱਚਾ। ਅੱਜ ਜਿਹੜਾ ਰਿਕਾਰਡ ਬਣਾਇਆ ਵਾ, ਕਿਸ ਦਿਨ ਬਣਾਇਆ ਗਿਆ ਸੀ ਤੇ ਏਜ ਕਿੰਨੀ ਹੈ ਇਸ ਦੀ?
ਇਹਦੀ ਏਜ ਫਾਈਵ ਇਅਰਸ ਹੈ ਔਰ ਰਿਕਾਰਡ ਬਣਾ ਲਿਆ ਇਹਨੇ, ਮਤਲਬ ਉਹਦੀ ਹਲੇ, ਹਾਂਜੀ, ਪੰਜ ਸੌ, ਹਾਂਜੀ, ਪੰਜ ਸੌ ਦਾ ਬਣਾਇਆ।
ਪੰਜ ਸੌ ਦਾ।
ਮੋਰ ਦੈਨ ਪੰਜ ਸੌ ਵੀ ਲਗਾ ਲੈਂਦਾ, ਬਟ ਪੰਜ ਸੌ ਦਾ ਰਿਕਾਰਡ ਬਣਾ ਲਿਆ ਇਹਨੇ ਇੰਡੀਆ ਦਾ ਜੋ ਮਤ ਹਾਂ, ਸਭ ਤੋਂ ਛੋਟੀ ਏਜ 'ਚ ਇਹਨੇ ਹੀ ਲਗਾਇਆ ਵਾ ਐਕਚੁਅਲੀ।
ਹੂੰ ਬਸ ਛੋਟੀ, ਬਹੁਤ ਸਭ ਤੋਂ ਛੋਟੀ ਏਜ ਦੇ ਵਿੱਚ। ਹੂੰ ਅੱਗੇ ਅੱਗੇ ਇਸ ਦੇ ਗੋਲ ਕੀ ਰੱਖੇ ਗਏ ਨੇ ਨਾਲ ਤੁਸੀਂ, ਜਿਵੇਂ ਇਹਦਾ ਆਪਦਾ ਇੱਕ ਬਣ ਚੁੱਕਾ ਇੰਟਰਸਟ ਇਸ ਚੀਜ਼ ਦੇ ਵਿੱਚ, ਏਮ ਅੱਗੇ ਬਣਾਇਆ ਕੁਛ ਇਸ ਦਾ?
ਹਾਂਜੀ, ਸੋਚਿਆ ਹੋਇਆ ਹੈ ਕਿ ਇਹਨੂੰ ਬਾਕਸਿੰਗ ਵਗੈਰਾ ਵਿੱਚ ਅਸੀਂ ਅੱਗੇ ਇਹਨੂੰ ਮਤਲਬ ਥੋੜ੍ਹਾ ਜਿਹਾ ਉਹ ਕਰੀਏ, ਬਟ ਬਾਕੀ ਹਲੇ ਦੇਖੋ, let's see ਇਹਦਾ ਕੀ ਇੰਟਰਸਟ ਹੈ। ਇਹਦਾ ਮਨ ਤਾਂ ਹੈਗਾ, ਇਹਨੂੰ ਪੁੱਛਿਆ ਤੈਨੂੰ ਬਾਕਸਿੰਗ ਅੱਛੀ ਲੱਗਦੀ ਹੈ, ਤਾਂ ਕਹਿੰਦਾ ਹਾਂ, ਮੇਰੇ ਕੋ ਅੱਛੀ ਲੱਗਤੀ ਹੈ।
ਹੂੰ
ਚੱਲ ਰਹੀ ਹੈ ਇਹਦੀ, ਉਹਦੀ ਵੀ ਥੋੜ੍ਹੀ ਬਹੁਤ ਟ੍ਰੇਨਿੰਗ ਚੱਲਦੀ ਹੈ ਨਾਲ, ਤਾਂ ਮੋਟੀਵੇਟ ਤਾਂ ਇਹੀ ਇਹ ਕਰ ਰਹੇ ਹਾਂ ਕਿ ਬਾਕਸਿੰਗ 'ਚ ਜਾਵੇ ਅੱਗੇ। Let's see ਹੁਣ ਬਾਕੀ ਬੱਚੇ ਦਾ ਇੰਟਰਸਟ ਅੱਗੋਂ ਜਾ ਕੇ ਕੁਛ ਹੋਰ ਨਾ ਹੋ ਜਾਏ।
ਨਹੀਂ, ਬਿਲਕੁਲ, ਧੰਨਵਾਦ ਜੀ ਬਹੁਤ ਬਹੁਤ।
Thank you so much.
ਸੋ ਇਹ ਬੱਚਾ ਸੀਗਾ ਜਿਸ ਨੇ ਪੰਜ ਸੌ ਜਿਹੜੀਆਂ Push-Ups ਲਗਾ ਕੇ ਰਿਕਾਰਡ ਬਣਾਇਆ ਵਾ, ਲੁਧਿਆਣਾ ਦਾ ਨਾਮ ਵੀ ਰੋਸ਼ਨ ਕੀਤਾ, ਤੇ ਇਸ ਦੇ ਨਾਲ ਨਾਲ ਜਿਸ ਤਰੀਕੇ ਦੇ ਨਾਲ ਮਾਈਂਡਸੈਟ ਹੈ ਇਸ ਬੱਚੇ ਦਾ, ਤਾਂ ਮਾਤਾ ਪਿਤਾ ਦੇ ਲਈ ਵੀ ਜਿਹੜੀ ਬਹੁਤ ਮਾਣ ਵਾਲੀ ਗੱਲ ਹੈ। ਔਰ ਇਸੇ ਤਰੀਕੇ ਦੇ ਨਾਲ ਅਸੀਂ ਉਮੀਦ ਕਰਦੇ ਹਾਂ ਕਿ ਜਿਹੜੇ ਪੰਜਾਬ ਦੇ ਵਿੱਚ ਅੱਜ ਕੱਲ੍ਹ ਦੇ ਜਿਹੜੇ ਜਨਰੇਸ਼ਨ ਹੈ, ਬੱਚੇ ਨੇ, ਤਾਂ ਉਹਨਾਂ ਦੇ ਮਾਪਿਓ ਵੀ ਉਹਨਾਂ ਨੂੰ ਇਸੇ ਤਰੀਕੇ ਦੇ ਨਾਲ ਮਾਈਂਡਸੈਟ ਕਰਨਗੇ ਕਿ ਉਹ ਆਪਣਾ ਅੱਗੇ ਫਿਜ਼ੀਕਲ ਐਕਟੀਵਿਟੀਜ਼ ਵੀ ਕਰਨ ਤੇ ਨਾਲ ਨਾਲ ਪੜ੍ਹਾਈ ਤੇ ਵੀ ਧਿਆਨ ਦੇਣ। ਸੋ ਵਧੇਰੀ ਅਪਡੇਟਸ ਜੁੜੇ ਪੋਸਟ ਪੰਜਾਬੀ ਦੇ ਨਾਲ, ਕੈਮਰਾ ਪਰਸਨ ਕਰਨ ਦੇ ਨਾਲ ਗੁਰਦੀਪ ਸਿੰਘ ਲੰਮੇ।